ਜਿਹੜੀਆਂ ਲਾਸ਼ਾਂ ਨੂੰ ਪੁਲਿਸ ਨੇ ਲਾਵਾਰਿਸ ਕਹਿ ਕੇ ਸਸਕਾਰ ਕੀਤਾ ਸੀ, ਉਹਨਾਂ ਦੀ ਗਿਣਤੀ ਲਗਭਗ ਪੱਚੀ ਹਜ਼ਾਰ ਸੀ। ਉਹਨਾਂ ਦੀ ਇਹ ਭਾਲ ਸਿਰਫ ਪੰਜਾਬ ਦੇ ਲੋਕਾਂ ਤੱਕ ਹੀ ਸੀਮਿਤ ਨਹੀਂ ਸੀ। ਇਨਫੈਕਟ ਦੋ ਹਜ਼ਾਰ ਪੁਲਿਸ ਵਾਲਿਆਂ ਨੂੰ ਵੀ ਮਾਰ ਦਿੱਤਾ ਗਿਆ ਸੀ, ਜਿਨ੍ਹਾਂ ਨੇ ਜ਼ੁਲਮ ਕਰਨ ਤੋਂ ਮਨ੍ਹਾ ਕੀਤਾ ਸੀ।
ਗਿਆਨਾ ਮੰਦਰ ਦੇ ਵਿੱਚੋਂ ਅ, ਲੱਭਿਆ ਸੀ। ਇਹਦੇ ਵਿੱਚ ਸਾਫ਼-ਸਾਫ਼ ਲਿਖਿਆ ਗਿਆ ਸੀਗਾ ਕਿ ਕਿਹੜਾ ਬੱਚਾ ਤੇ ਉਹਦੇ ਫਾਦਰ ਦਾ ਨਾਮ, ਕਿੱਥੇ ਉਨ- ਉਹਦਾ ਮੁਕਾਬਲਾ ਹੋਇਆ ਜਾਂ ਉਹਨੂੰ ਕਿਵੇਂ ਮਾਰਿਆ ਗਿਆ ਤੇ ਕਿਹੜਾ ਥਾਣੇਦਾਰ ਉਹਨਾਂ ਨੂੰ ਉਹ ਲਾਸ਼ਾਂ ਦੇ ਕੇ ਗਿਆ ਹੈ ਤੇ ਕਿੱਥੇ ਉਹਦਾ ਸਸਕਾਰ ਕੀਤਾ ਗਿਆ।
ਇਹ ਜੋ ਨੰਬਰ ਅਸੀਂ ਬੋਲ ਰਹੇ ਹਾਂ, ਇਹ ਸਭ ਜਸਵੰਤ ਸਿੰਘ ਖਾਲੜਾ ਜੀ ਨੇ ਸਬੂਤ ਇਕੱਠੇ ਕੀਤੇ ਸਨ। ਇਹ ਡਾਟਾ ਸਿਰਫ ਰਾਜਨੀਤਿਕ ਲੋਕ ਤੇ ਪੁਲਿਸ ਵਾਲੇ ਹੀ ਦੇਖ ਰਹੇ ਸੀ। ਖਾਲੜਾ ਜੀ ਨੇ ਇੱਕ ਪਲਾਨ ਬਣਾਇਆ ਤੇ ਉਹ ਕੋਲ ਦੇ ਸ਼ਮਸ਼ਾਨ ਘਾਟ ਵਿੱਚ ਗਏ। ਉੱਥੇ ਜਾ ਕੇ ਉਹਨਾਂ ਨੇ ਕਿਹਾ, ਤਾਂ ਸ਼ਮਸ਼ਾਨ ਘਾਟ ਦੇ ਵਿੱਚ ਜੋ ਆਦਮੀ ਸੀ, ਉਸਨੇ ਸਾਰਾ ਡਾਟਾ ਖਾਲੜਾ ਜੀ ਨੂੰ ਦੇ ਦਿੱਤਾ। ਉੱਥੇ ਉਹਨਾਂ ਨੂੰ ਦਿਲ ਦਹਿਲਾ ਦੇਣ ਵਾਲੀ ਜਾਣਕਾਰੀ ਮਿਲੀ।